ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Yum Tadka Punjabi Cooking ਦੇ ਵਿੱਚ। ਅੱਜ ਬਣਾਵਾਂਗੇ ਆਪਾਂ ਆਇਰਨ ਨਾਲ ਭਰਪੂਰ ਆਂਵਲਿਆਂ ਦੀ ਬਹੁਤ ਜ਼ਿਆਦਾ ਟੇਸਟੀ ਚਟਨੀ। ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਜਿਹੜੇ ਆਂਵਲੇ ਹੁੰਦੇ ਹਨ ਬਹੁਤ ਜ਼ਿਆਦਾ ਹੈਲਦੀ ਹੁੰਦੇ ਹਨ, ਸਾਨੂੰ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਖਾਣੇ ਚਾਹੀਦੇ ਹਨ। ਤੁਸੀਂ ਇਸ ਚਟਨੀ ਨੂੰ ਰੋਟੀ, ਪਰਾਂਠੇ ਜਾਂ ਫਿਰ ਬ੍ਰੈਡ ਸੈਂਡਵਿਚ ਵਿੱਚ ਲਗਾ ਕੇ ਵੀ ਖਾ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ Yum Tadka Punjabi Cooking ਨੂੰ ਜੋ Subscribe ਕਰੋ ਤੇ ਨਾਲ ਲੱਗਦੇ ਬੈਲ ਆਈਕਨ ਜੋ ਪ੍ਰੈਸ ਕਰੋ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤੇ ਆਓ ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ, ਆਇਰਨ ਨਾਲ ਭਰਪੂਰ ਆਂਵਲਿਆਂ ਦੀ ਚਟਨੀ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਚਟਨੀ ਬਣਾਉਣ ਲਈ ਇੱਥੇ ਮੈਂ ਪੰਜ ਸੌ ਗ੍ਰਾਮ ਆਂਵਲੇ ਲਏ ਹਨ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਆਂਵਲੇ ਆਪਾਂ ਬਿਲਕੁਲ ਸਾਫ਼ ਸੁਥਰੇ ਇਸ ਤਰ੍ਹਾਂ ਦੇ ਹੀ ਲੈਣੇ ਹਨ। ਸਭ ਤੋਂ ਪਹਿਲਾਂ ਗੈਸ ਦੇ ਉੱਪਰ ਇੱਕ ਪੈਨ ਰੱਖਿਆ ਹੈ, ਇਹਦੇ ਵਿੱਚ ਪਾਇਆ ਹੈ ਇੱਕ ਗਲਾਸ ਪਾਣੀ ਦਾ। ਪਾਣੀ ਹਲਕਾ ਜਿਹਾ ਗਰਮ ਹੋ ਗਿਆ ਹੈ ਤੇ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਦੇਵਾਂਗੇ ਤੇ ਬਿਲਕੁਲ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਐਡ ਕਰਨੀ ਹੈ ਤੇ ਇੱਕ ਵਾਰੀ ਮਿਕਸ ਕਰ ਦੇਵਾਂਗੇ। ਹੁਣ ਇਸ ਪਾਣੀ ਦੇ ਵਿੱਚ ਆਪਾਂ ਆਂਵਲੇ ਪਾਵਾਂਗੇ ਤਾਂ ਆਂਵਲਿਆਂ ਨੂੰ ਆਪਾਂ ਬੋਇਲ ਕਰਨਾ ਹੈ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੌਫਟ ਕਰਨਾ ਹੈ। ਹੁਣ ਆਪਾਂ ਢੱਕਣ ਲਗਾ ਦੇਵਾਂਗੇ ਤੇ ਪੰਦਰਾਂ ਮਿੰਟ ਵਾਸਤੇ ਮੀਡੀਅਮ ਫਲੇਮ ਤੇ ਆਂਵਲਿਆਂ ਨੂੰ ਉਬਾਲ ਕੇ ਤਿਆਰ ਕਰਾਂਗੇ। ਦਸ ਕੁ ਮਿੰਟ ਬਾਅਦ ਇੱਕ ਵਾਰੀ ਆਂਵਲਿਆਂ ਨੂੰ ਚੈੱਕ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਂਵਲੇ ਜਿਹੜੇ ਹਨ ਹੱਲੇ ਥੋੜੇ ਕੱਚੇ ਲੱਗ ਰਹੇ ਹਨ ਤੇ ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਹੋਰ ਇਸ ਤਰੀਕੇ ਨਾਲ ਪਕਾਵਾਂਗੇ। ਆਂਵਲਿਆਂ ਨੂੰ ਮੈਂ ਟੋਟਲ ਪੰਦਰਾਂ ਮਿੰਟ ਪਕਾ ਲਿਆ ਹੈ। ਤੁਸੀਂ ਦੇਖ ਸਕਦੇ ਹੋ ਆਂਵਲੇ ਫਟਣੇ ਸ਼ੁਰੂ ਹੋ ਗਏ ਹਨ। ਆਂਵਲੇ ਜਿਹੜੇ ਆਪਾਂ ਚੰਗੀ ਤਰ੍ਹਾਂ ਸੌਫਟ ਕਰਨੇ, ਦੇਖੋ ਇਸ ਤਰ੍ਹਾਂ ਦੇ ਆਪਣੇ ਆਂਵਲੇ ਹੋਣੇ ਚਾਹੀਦੇ ਹਨ। ਬਹੁਤ ਹੀ ਵਧੀਆ ਆਂਵਲੇ ਫਟ ਗਏ ਹਨ, ਇੱਕਦਮ ਸੌਫਟ ਹੋ ਗਏ ਹਨ ਤੇ ਗੈਸ ਦੀ ਫਲੇਮ ਬੰਦ ਕਰ ਦੇਵਾਂਗੇ ਤੇ ਇਹਨਾਂ ਆਂਵਲਿਆਂ ਨੂੰ ਹੁਣ ਆਪਾਂ ਛਾਣ ਲਵਾਂਗੇ। ਆਂਵਲੇ ਹਲੇ ਕਾਫੀ ਗਰਮ ਹਨ, ਕੁਝ ਦੇਰ ਇਹਨਾਂ ਨੂੰ ਠੰਡੇ ਹੋਣ ਵਾਸਤੇ ਇਸੇ ਤਰੀਕੇ ਨਾਲ ਪਏ ਰਹਿਣ ਦੇਵਾਂਗੇ। ਜਦੋਂ ਆਂਵਲੇ ਥੋੜ੍ਹੇ ਠੰਡੇ ਹੋ ਜਾਣਗੇ ਫਿਰ ਆਪਾਂ ਇਹਨਾਂ ਤੇ ਗਿਟਕਾਂ ਅਲੱਗ ਕਰ ਦੇਵਾਂਗੇ। ਆਂਵਲੇ ਹਲਕੇ ਜਿਹੇ ਠੰਡੇ ਹੋ ਗਏ ਹਨ ਤਾਂ ਹੁਣ ਆਪਾਂ ਆਂਵਲਿਆਂ ਦੇ ਗਿਟਕਾਂ ਅਲੱਗ ਕਰ ਦੇਵਾਂਗੇ। ਇਸ ਤਰੀਕੇ ਨਾਲ ਜਦੋਂ ਆਂਵਲੇ ਨੂੰ ਦਬਾਵਾਂਗੇ ਤੇ ਜਿਹੜੇ ਆਂਵਲੇ ਦੇ ਪੀਸ ਹਨ ਸਾਰੇ ਅਲੱਗ ਹੋ ਜਾਣਗੇ ਤੇ ਗਿਟਕਾਂ ਇਸ ਤਰੀਕੇ ਨਾਲ ਅਲੱਗ ਹੋ ਜਾਣਗੀਆਂ। ਸਾਰੇ ਆਂਵਲੇ ਆਪਾਂ ਇਸੇ ਤਰੀਕੇ ਨਾਲ ਗਿਟਕਾਂ ਤੋਂ ਬਿਨਾਂ ਤਿਆਰ ਕਰ ਲਵਾਂਗੇ। ਸਾਰੇ ਆਂਵਲਿਆਂ ਦੇ ਗਿਟਕਾਂ ਆਪਾਂ ਅਲੱਗ ਕਰ ਦਿੱਤੀਆਂ ਹਨ ਤੇ ਇਹਨਾਂ ਨੂੰ ਪਲੇਟ ਵਿੱਚ ਰੱਖਿਆ ਹੈ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਮੈਸ਼ ਕਰ ਲਵਾਂਗੇ। ਜੇ ਤੁਹਾਡੇ ਕੋਲ ਇਸ ਤਰ੍ਹਾਂ ਆਂਵਲੇ ਮੈਸ਼ ਨਾ ਹੋਣ, ਤੁਸੀਂ ਇਹਨਾਂ ਨੂੰ ਮਿਕਸੀ ਵਿੱਚ ਜਾਂ ਚੌਪਰ ਵਿੱਚ ਚੌਪ ਕਰ ਸਕਦੇ ਹੋ। ਹੁਣ ਜਿੰਨੇ ਆਂਵਲਿਆਂ ਦੀ ਮੈਂ ਪੇਸਟ ਲਈ ਹੈ ਓਨਾ ਹੀ ਇੱਥੇ ਮੈਂ ਗੁੜ ਲਿਆ ਹੈ। ਸੇਮ ਕੁਆਂਟੀਟੀ ਆਪਾਂ ਲੈਣੀ ਹੈ। ਤੁਸੀਂ ਇਹਨਾਂ ਨੂੰ ਤੋਲ ਕੇ ਵੀ ਲੈ ਸਕਦੇ ਹੋ ਜਾਂ ਫਿਰ ਤੁਸੀਂ ਮਾਪ ਕੇ ਇਸੇ ਤਰੀਕੇ ਨਾਲ ਲੈ ਸਕਦੇ ਹੋ। ਦੋਨੋਂ ਚੀਜ਼ਾਂ ਬਰਾਬਰ ਹੋਣੀਆਂ ਚਾਹੀਦੀਆਂ ਹਨ। ਤੇ ਇੱਧਰ ਗੈਸ ਉੱਪਰ ਮੈਂ ਕੜਾਈ ਰੱਖੀ ਹੈ, ਇਹਦੇ ਵਿੱਚ ਪਾ ਦਿੱਤੇ ਹਨ ਦੋ ਚਮਚ ਸਰੋਂ ਦਾ ਤੇਲ। ਤੇਲ ਨੂੰ ਹਲਕਾ ਜਿਹਾ ਗਰਮ ਕਰ ਲਿਆ ਹੈ ਤੇ ਇਹਦੇ ਵਿੱਚ ਪਾ ਦੇਵਾਂਗੇ ਅੱਧਾ ਚਮਚ ਜੀਰਾ, ਡੇਢ ਕੁ ਚਮਚ ਇਹਦੇ ਵਿੱਚ ਮੇਥੇ ਪਾਵਾਂਗੇ।
ਇੱਕ ਚਮਚ ਸੌਂਫ ਦਾ ਐਡ ਕਰ ਦੇਵਾਂਗੇ। ਅੱਧਾ ਚਮਚ ਕਲੌਂਜੀ ਐਡ ਕਰਾਂਗੇ। ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ। ਮਸਾਲੇ ਹੁਣ ਹਲਕੇ ਜਿਹੇ ਫਰਾਈ ਹੋ ਗਏ ਹਨ ਤੇ ਇਹਦੇ ਵਿੱਚ ਆਮਲਿਆਂ ਦਾ ਪਲਪ ਪਾ ਦੇਵਾਂਗੇ ਤੇ ਆਮਲਿਆਂ ਦੇ ਪਲਪ ਨੂੰ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਵਿੱਚ ਮਿਕਸ ਕਰਨਾ ਹੈ। ਫਲੇਮ ਨੂੰ ਇੱਥੇ ਮੀਡੀਅਮ ਕਰ ਦੇਵਾਂਗੇ ਤੇ ਮੀਡੀਅਮ ਫਲੇਮ ਤੇ ਇਹਨਾਂ ਆਮਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਹੈ ਜਦੋਂ ਤੱਕ ਇਹਨਾਂ ਦਾ ਕਲਰ ਜਿਹੜਾ ਹੈ ਹਲਕਾ ਜਿਹਾ ਚੇਂਜ ਨਹੀਂ ਹੋ ਜਾਂਦਾ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਪਕਾ ਲਵਾਂਗੇ ਤਾਂ ਕਿ ਆਮਲਿਆਂ ਵਿੱਚ ਜਿਹੜਾ ਮਾੜਾ ਮੋਟਾ ਪਾਣੀ ਹੋਏਗਾ ਸਾਰਾ ਡਰਾਈ ਹੋ ਜਾਏਗਾ। ਜਦੋਂ ਆਮਲੇ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ ਤੇ ਇਹਦੇ ਵਿੱਚ ਆਪਾਂ ਗੁੜ ਐਡ ਕਰ ਦੇਵਾਂਗੇ ਤੇ ਗੁੜ ਸੇਮ ਆਪਾਂ ਜਿੰਨੇ ਆਂਵਲੇ ਦਾ weight ਹੈ ਓਨਾ ਹੀ ਲੈਣਾ ਹੈ। ਤੁਸੀਂ ਇੱਥੇ ਸ਼ੱਕਰ ਦਾ ਯੂਜ਼ ਵੀ ਕਰ ਸਕਦੇ ਹੋ, ਤੁਸੀਂ ਇੱਥੇ ਦੇਸੀ ਖੰਡ ਵੀ ਲੈ ਸਕਦੇ ਹੋ, ਪਰ ਜਿਹੜਾ ਗੁੜ ਹੁੰਦਾ ਹੈ ਉਹ ਸਰਦੀ ਵਿੱਚ ਜ਼ਿਆਦਾ ਵਧੀਆ ਹੁੰਦਾ ਹੈ ਤੇ ਬਹੁਤ ਜ਼ਿਆਦਾ ਹੈਲਦੀ ਵੀ ਹੁੰਦਾ ਹੈ, ਇਸ ਕਰਕੇ ਮੈਂ ਇੱਥੇ ਗੁੜ ਦਾ ਯੂਜ਼ ਕੀਤਾ ਹੈ। ਤੇ ਸਰਦੀ ਵਿੱਚ ਜਿਹੜਾ ਗੁੜ ਹੈ ਆਪਣੇ ਸਰੀਰ ਨੂੰ ਗਰਮ ਰੱਖਦਾ ਹੈ। ਤੁਸੀਂ ਦੇਖ ਸਕਦੇ ਹੋ ਗੁੜ ਚੰਗੀ ਤਰ੍ਹਾਂ ਨਾਲ ਮੈਲਟ ਹੋ ਗਿਆ ਹੈ ਤੇ ਹਾਲੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਪਕਾਉਣਾ ਹੈ। ਗੁੜ ਚੰਗੀ ਤਰ੍ਹਾਂ ਮੈਲਟ ਹੋ ਗਿਆ ਹੈ ਤੇ ਗੁੜ ਦਾ ਪਾਣੀ ਵੀ ਸਾਰਾ ਜਿਹੜਾ ਹੈ ਸੁੱਕ ਗਿਆ ਹੈ ਤੇ ਇਹਦੇ ਵਿੱਚ ਹੁਣ ਆਪਾਂ ਕੁਝ ਮਸਾਲੇ ਐਡ ਕਰਾਂਗੇ। ਅੱਧਾ ਚਮਚ ਨਮਕ ਦਾ ਐਡ ਕਰਾਂਗੇ ਤੇ ਅੱਧਾ ਚਮਚ ਪਾ ਦੇਵਾਂਗੇ ਕਾਲਾ ਨਮਕ। ਕਾਲਾ ਨਮਕ ਤੁਸੀਂ ਜ਼ਰੂਰ ਪਾਇਓ। ਅੱਧਾ ਚਮਚ ਪਾ ਦੇਵਾਂਗੇ ਪੀਸੀ ਹੋਈ ਕਾਲੀ ਮਿਰਚ। ਅੱਧਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਐਡ ਕਰ ਦੇਵਾਂਗੇ। ਅੱਧਾ ਚਮਚ ਸੁੰਢ ਐਡ ਕਰਾਂਗੇ, ਯਾਨੀ ਕਿ ਡਰਾਈ ਜਿੰਜਰ ਪਾਊਡਰ। ਇਹ ਵੀ ਤੁਸੀਂ ਜ਼ਰੂਰ ਪਾਉਣਾ ਹੈ। ਜਿੰਨੇ ਵੀ ਮਸਾਲੇ ਪਾਏ ਹੋਣ ਸਾਰੇ ਜ਼ਰੂਰੀ ਹਨ। ਇਹ ਸਾਰੇ ਮਸਾਲੇ ਪਾਓਗੇ ਤੁਹਾਡੀ ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ। ਮਸਾਲੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਸ ਚਟਨੀ ਵਿੱਚ ਪਾਣੀ ਨਹੀਂ ਹੈਗਾ, ਆਪਣੀ ਚਟਨੀ ਬਿਲਕੁਲ ਚੰਗੀ ਤਰੀਕੇ ਨਾਲ ਰੜ ਗਈ ਹੈ, ਥੋੜੀ ਗਾੜ੍ਹੀ ਵੀ ਹੋ ਗਈ ਹੈ। ਤੇ ਇਹਦੇ ਵਿੱਚ ਹੁਣ ਆਪਾਂ ਇੱਕ ਚਮਚ ਪਾ ਦੇਵਾਂਗੇ ਮਗਜ਼। ਇਹ ਪਾਉਣੇ ਬਿਲਕੁਲ ਆਪਸ਼ਨਲ ਹਨ, ਤੁਹਾਡੇ ਕੋਲ ਤੁਸੀਂ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਮਗਜ਼ ਪਾਉਣ ਨਾਲ ਚਟਨੀ ਦੇਖਣ 'ਚ ਖੂਬਸੂਰਤ ਲੱਗਦੀ ਹੈ ਤੇ ਬੱਚੇ ਵੀ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਹਨ। ਹੁਣ ਆਪਣੀ ਬਹੁਤ ਹੀ ਟੇਸਟੀ, ਬਹੁਤ ਹੀ ਚਟਪਟੀ, ਖੱਟੀ ਮਿੱਠੀ ਆਂਵਲੇ ਦੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਜ਼ਿਆਦਾ ਟੇਸਟੀ ਚਟਨੀ ਬਣ ਕੇ ਤਿਆਰ ਹੋਈ ਹੈ ਤੇ ਚਟਨੀ ਦੀ ਕੰਸਿਸਟੈਂਸੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਮੇਰੀ ਗਾਰੰਟੀ ਹੈ ਇਹ ਚਟਨੀ ਇੱਕ ਸਾਲ ਤੱਕ ਬਿਲਕੁਲ ਖਰਾਬ ਨਹੀਂ ਹੋਏਗੀ। ਤੁਸੀਂ ਇਸ ਚਟਨੀ ਨੂੰ ਫਰਿੱਜ ਤੋਂ ਬਿਨਾਂ ਵੀ ਰੱਖ ਸਕਦੇ ਹੋ। ਇਹ ਸਿਰਫ ਇੱਕ ਚਟਨੀ ਹੀ ਨਹੀਂ ਹੈ, ਇਹ ਇੱਕ ਔਸ਼ਧੀ ਵੀ ਹੈ। ਤੁਸੀਂ ਇਸ ਚਟਨੀ ਦਾ ਇੱਕ ਚਮਚ ਰੋਜ਼ ਖਾਓਗੇ ਤੇ ਤੁਹਾਨੂੰ ਖੂਨ ਦੀ ਕਮੀ, ਵਾਲਾਂ ਦਾ ਝੜਨਾ, ਖੰਘ, ਜ਼ੁਕਾਮ, ਅੱਖਾਂ ਦੀ ਰੋਸ਼ਨੀ ਤੇ ਪੇਟ ਦਰਦ ਵਰਗੀਆਂ ਸਾਰੀਆਂ ਪ੍ਰੋਬਲਮਸ ਦੂਰ ਹੋ ਜਾਣਗੀਆਂ। ਚਟਨੀ ਨੂੰ ਚੰਗੀ ਤਰ੍ਹਾਂ ਠੰਡੀ ਮੈਂ ਕਰ ਲਿਆ ਹੈ ਤੇ ਮੈਂ ਕੱਚ ਦੀ ਡੱਬੀ ਵਿੱਚ ਚਟਨੀ ਪਾ ਕੇ ਰੱਖ ਲਈ। ਤੁਸੀਂ ਇਹਨੂੰ ਪਲਾਸਟਿਕ ਦੀ ਡੱਬੀ ਵਿੱਚ ਵੀ ਪਾ ਕੇ ਰੱਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਤੁਹਾਨੂੰ ਮੇਰੀ ਅੱਜ ਦੀ ਆਂਵਲੇ ਦੀ ਚਟਨੀ ਦੀ ਰੈਸਪੀ ਕਿਸ ਤਰ੍ਹਾਂ ਲੱਗੀ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਤੇ ਮੇਰੇ ਚੈਨਲ Yum Tadka Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤਾਂ ਫਿਰ ਮਿਲਦੇ ਹਾਂ ਕਿਸੇ ਇਸ ਤਰ੍ਹਾਂ ਦੀ ਹੋਰ ਟੇਸਟੀ ਤੇ ਡਿਲੀਸ਼ੀਅਸ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।